ਦੋਸਤੋ, ਤੁਹਾਡੇ ਸਾਹਮਣੇ ਅੱਜ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗੋਲ ਚੱਕਰ ਘੁਮਾਓ ਤੇ ਇਨਾਮ ਪਾਓ। ਦੇਖਦੇ ਹਾਂ ਕਿਹਦੀ ਕਿਸਮਤ ਚੋਂ ਕੀ ਨਿਕਲਦਾ ਹੈ। ਆਓ ਫਿਰ। ਗੁਰਸੇਵਕ ਸਿੰਘ, ਘੁਮਾ ਫਿਰ, ਦੇਖਦੇ ਹਾਂ ਕਿਸਮਤ ਚੋਂ ਕੀ ਨਿਕਲਦਾ ਹੈ। Very good Gursewak Singh. Gursewak Singh ਦੇ ਕਿਸਮਤ ਵਿੱਚ ਨਿਕਲਿਆ ਹੈ ਖੱਟਮ ਖੱਟਾ। ਕਲੈਪਿੰਗ ਗੁਰਸੇਵਕ ਸਿੰਘ ਲਈ। ਆਓ ਜੀ। ਹਾਂ ਵੀ ਕਾਕਾ, ਤੇਰਾ ਕੀ ਨਾਂ ਹੈ?
ਅਨਮੋਲਪ੍ਰੀਤ ਸਿੰਘ।
ਅਨਮੋਲ ਸਿੰਘ, ਘੁਮਾਓ ਗੋਲ ਚੱਕਰ। ਦੇਖਦੇ ਹਾਂ ਅਨਮੋਲਪ੍ਰੀਤ ਸਿੰਘ ਦੀ ਕਿਸਮਤ ਚ ਕੀ ਨਿਕਲਦਾ ਹੈ। ਚਾਕਲੇਟ। ਕਲੈਪਿੰਗ, ਕਲੈਪਿੰਗ, ਕਲੈਪਿੰਗ ਅਨਮੋਲਪ੍ਰੀਤ ਸਿੰਘ ਲਈ। ਲਓ ਜੀ। ਹਾਂਜੀ, ਆਓ ਕਾਕਾ ਜੀ, ਤੁਸੀਂ ਆਓ। ਹਾਂਜੀ, ਤੁਹਾਡਾ ਕੀ ਨਾਂ ਹੈ?
ਰਾਜਵੀਰ ਸਿੰਘ।
ਰਾਜਵੀਰ ਸਿੰਘ, ਘੁਮਾਓ ਗੋਲ ਚੱਕਰ। ਰਾਜਵੀਰ ਸਿੰਘ ਦੀ ਕਿਸਮਤ ਚੋਂ ਨਿਕਲੇ ਨੇ 5 ਰੁਪਈਏ। ਕਲੈਪਿੰਗ, ਕਲੈਪਿੰਗ, ਕਲੈਪਿੰਗ ਰਾਜਵੀਰ ਸਿੰਘ ਲਈ। ਆਓ ਜੀ, ਤੁਸੀਂ ਆਓ ਜੀ। ਹਾਂਜੀ, ਤੁਹਾਡਾ ਕੀ ਨਾਮ ਬੇਟਾ ਜੀ? ਜਸਵੰਤ ਸਿੰਘ ਜੀ, ਘੁਮਾਓ ਗੋਲ ਚੱਕਰ। ਦੇਖਦੇ ਜਸਵੰਤ ਦੀ ਕਿਸਮਤ 'ਚ ਕੀ ਨਿਕਲਦਾ ਹੈ। ਸਕੇਲ। ਕਲੈਪਿੰਗ, ਕਲੈਪਿੰਗ, ਕਲੈਪਿੰਗ ਜਸਵੰਤ ਲਈ, ਕਲੈਪਿੰਗ। ਲਓ ਜਸਵੰਤ ਸਿੰਘ ਜੀ। ਹਾਂਜੀ, ਆਓ ਜੀ ਤੁਸੀਂ। ਤੁਹਾਡਾ ਕੀ ਨਾਮ ਹੈ ਜੀ? ਘੁਮਾਓ ਜੀ ਫਿਰ ਗੋਲ ਚੱਕਰ ਜ਼ੋਰ ਨਾਲ। Very good, very good. ਦੇਖਦੇ ਹਾਂ ਕੀ ਕਿਸਮਤ 'ਚ ਨਿਕਲਦਾ ਹੈ। ਲੋਲੀਪੌਪ। ਕਲੈਪਿੰਗ ਹੋ ਜਾਏ, ਕਲੈਪਿੰਗ। ਲਓ ਜੀ। ਹਾਂਜੀ, ਆਓ ਜੀ। ਹਾਂਜੀ, ਤੁਹਾਡਾ ਕੀ ਨਾਮ ਹੈ?
ਮਹਾਵੀਰ ਸਿੰਘ।
ਮਹਾਵੀਰ ਸਿੰਘ ਜੀ, ਘੁਮਾਓ ਗੋਲ ਚੱਕਰ। ਮਹਾਵੀਰ ਦੀ ਨਿਕਲੀ ਹੈ ਚਾਕਲੇਟ। ਕਲੈਪਿੰਗ ਮਹਾਵੀਰ ਲਈ, ਕਲੈਪਿੰਗ ਜੀ। ਹਾਂਜੀ, ਆਓ ਜੀ। ਹਾਂਜੀ, ਘੁਮਾਓ ਗੋਲ ਚੱਕਰ ਜੀ।
ਨਹੀਂ।
ਨਹੀਂ, ਪੁੜੀ ਨਿਕਲੀ ਹੈ ਚਾਂਦ ਸਿਤਾਰੇ। ਕਲੈਪਿੰਗ।
ਚਾਚਾ, ਮੈਂ, ਚਾਚਾ, ਮੈਂ।
ਉਮੀਦ ਹੈ ਦੋਸਤੋ, ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਬ ਤੱਕ ਲਈ ਜੈ ਹਿੰਦ, ਜੈ ਭਾਰਤ।